ਓ ਬਈ, ਪੰਜਾਬ ਵਿੱਚ ਲੋਕ ਸਭਾ ਦੀਆਂ ਵੋਟਾਂ ਆ ਗਈਆਂ ਹਨ, ਪ੍ਰਚਾਰ ਚੱਲ ਰਹੇ ਹਨ ਤੇ ਸਭ ਤੋਂ ਵਧੀਆ ਕਲਾਕਾਰ ਵੀਰ ਖਲੋਤੇ ਹਨ ਫਰੀਦਕੋਟ ਜ਼ਿਲ੍ਹੇ ਚੋਂ ਤੇ ਭਾਜਪਾ ਵੱਲੋਂ ਖੜੋਤਾ ਹੈ ਹੰਸਰਾਜ। ਉਹਦੇ ਦਫ਼ਤਰ ਜਾਓਗੇ ਤੇ ਤੁਹਾਨੂੰ ਕਹੂਗਾ, ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਮੈਨੂੰ ਨਾ ਵੋਟ ਪਾਉਂਦਾ ਹੋਵੇਗਾ, ਸੱਚ ਮੈਨੂੰ ਵੋਟ ਪਾਉਂਦਾ ਹੋਵੇਗਾ, ਮੂਰਖ ਬਣਾਉਂਦਾ ਹੋਵੇਗਾ। ਤੇ ਦੂਜੇ ਨੰਬਰ ਤੇ ਆ ਗਿਆ ਹੈ ਝਾੜੂ। ਝਾੜੂ ਵੱਲੋਂ ਖੜੋਤਾ ਹੈ ਸਿੰਗਰ ਤੇ ਅਦਾਕਾਰ ਕਰਮਜੀਤ ਅਨਮੋਲ। ਉਹਨੇ ਕਹਿਣਾ ਵਾ, ਜਾਰਾ ਵੇ ਜਾਰਾ, ਜਾਰਾ ਵੇ ਜਾਰਾ, ਜਿਹੜਾ ਮੈਨੂੰ ਵੋਟ ਨਾ ਪਾਊ ਉਹਦਾ ਘਰ ਪਊਗਾ ਪਵਾੜਾ, ਤੇ ਮੈਂ ਤਾਂ ਲਾਉਣਾ ਤੁਹਾਨੂੰ ਲਾਰਾ, ਜਾਰਾ ਵੇ ਜਾਰਾ। ਤੇ ਤੀਜੇ ਨੰਬਰ ਤੇ ਆ ਗਿਆ ਹੈ ਪੰਜੇ ਵੱਲੋਂ, ਕਾਂਗਰਸ ਵੱਲੋਂ ਮੁਹੰਮਦ ਸਦੀਕ, ਜਿਹਦਾ ਮੋਢਾ ਬਹੁਤ ਦੁਖਦਾ ਏ, ਤੇ ਉਹਨੇ ਤੇ ਇਹੋ ਹੀ ਕਹਿਣਾ ਵਾ, ਉਹ ਨਹੀਂ ਭੁੱਲਣਾ ਵਿਛੋੜਾ ਮੈਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ, ਮੈਨੂੰ ਵੋਟ ਪਾਇਓ ਨਾ, ਉਹ ਬਹਿ ਜੂ ਤੁਹਾਡਾ ਬੇੜਾ, ਸਾਰੇ ਦੁੱਖ ਭੁੱਲ ਜਾਣਗੇ, ਮੈਂ ਪਹਿਲਾਂ ਵੀ ਕੀਤਾ ਏ ਹੇਰਾ ਫੇਰਾ, ਸਾਰੇ ਦੁੱਖ ਭੁੱਲ ਜਾਣਗੇ। ਤੇ ਅਖੀਰ ਤੇ ਆ ਰਹੀ ਹੈ ਆਜ਼ਾਦ ਉਮੀਦਵਾਰ, ਤੁਹਾਡੀ ਹਰਮਨ ਪਿਆਰੀ ਸਿੰਗਰ ਸਾਗਰ ਦੀ ਵਹੁਟੀ, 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 ਜਿਹਦਾ ਚੋਣ ਨਿਸ਼ਾਨ ਇੰਡੀਕਾ। ਉਹਨੇ ਇੰਡੀਕਾ ਤੇ ਪ੍ਰਚਾਰ ਕਰਨਾ ਤੇ ਕਹਿਣਾ ਵਾ, ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚੱਲਾ, ਮੈਨੂੰ ਐਮਪੀ ਬਣਾ, ਮੈਨੂੰ ਵੋਟ ਦਿਓ ਪਾ, ਤੁਹਾਨੂੰ ਡਰਾਈਵਰੀ ਦਊਂ ਸਿਖਾ। ਸਾਗਰ ਦੀ ਵਹੁਟੀ ਕਹਿੰਦੀ ਮੈਨੂੰ ਐਮਪੀ ਬਣਾ, ਤੁਹਾਡੇ ਲਾਇਸੈਂਸ ਦਊ ਬਣਾ, ਮੈਨੂੰ ਵੋਟ ਦਿਓ ਪਾ।